ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ ਪੰਜ ਛੇ ਵੈੜਾਂ ਨੇ, ਬਹੁਤ ਟੌਪ ਕਲਾਸ ਚੰਗੀਆਂ ਵੱਛੀਆਂ, ਕੁਝ ਸੂਈਆਂ ਕੁਝ ਗੱਬਣਾਂ ਨੇ। ਆਓ ਇਹਨਾਂ ਬਾਰੇ ਲਈਏ ਵੀਰ ਕੋ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ, ਪਰਿਵਾਰ?
ਵਧੀਆ ਵਧੀਆ, ਸਭ ਵਧੀਆ ਵੀਰ ਜੀ।
ਕਿੱਥੇ ਚੱਲ ਕੇ ਦੋ ਦਿਨ ਕਿਤੇ ਜ਼ਿਆਦਾ ਬਿਜੀ ਹੋਵੇ ਜੇ, ਕੰਮ ਦੇ ਆਉਂਦੇ ਨਹੀਂ ਜੇ।
ਹਾਂਜੀ ਵੀਰ ਜੀ, ਇਦਾਂ ਥੋੜਾ ਟਾਈਮ ਤੋਂ ਹੋ ਗਿਆ।
ਠੀਕ ਠੀਕ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਵਧੀਆ। ਨਾਂ? ਹਾਂਜੀ ਵਧੀਆ। ਨਾਂ ਦੱਸ ਦਿਓ ਜੀ।
ਨਾ ਵੀਰ ਜੀ ਸ਼ੇਰਦਿਲ ਸਿੰਘ, ਪਿੰਡ ਜਗਾਂਵ ਰੂਪਲ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥ ਨੰਗਲ।
ਹਾਂ, ਠੀਕ ਹੈ ਜੀ।
ਹਾਂਜੀ, ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਫੋਨ ਨੰਬਰ ਦੱਸ ਦਿਓ ਵੀਰ ਜੀ। ਕਿੰਨੇ ਕਿੰਨੀਆਂ ਮੱਛੀਆਂ ਜੀ ਵੀਰ?
ਪੰਜ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਆਓ ਕਰੀਏ ਸ਼ੁਰੂ ਇਹਦੇ ਤੋਂ। ਆਹ ਸੂਈ ਵੈੜ ਹੈ?
ਇਹ ਵੀਰ ਜੀ ਸੂਈ ਅੱਜ ਤੀਜਾ ਡੰਗ ਸੂਈ ਨੂੰ, ਨਾੜੂ ਦੇ ਬੱਚਾ ਇੱਕ ਬੱਚਾ ਦੇ ਮਗਰ ਤੇ।
ਅੱਛਾ, ਆਹ ਵੱਛਾ ਆ ਗਿਆ।
ਹਾਂਜੀ, ਇੱਕ ਸਤਾਰਾਂ ਕਿਲੋ ਬੋਲੀ ਹੋਣੀ ਜੇ।
ਸਤਾਰਾਂ ਕਿਲੋ ਬੋਲਾ,
ਹਾਂਜੀ ਹਾਂਜੀ, ਦੁੱਧ ਕਰੂਗੀ ਤੇਈ ਚੌਵੀ ਕਿਲੋ ਰਮਾਨ ਨਾਲ, ਦੋ ਦੰਦ ਹੈ ਵੱਛੀ।
ਦੋ ਦੰਦ ਵੱਛੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਖੋਲੋ ਵੀਰ ਜੀ। ਆ ਵੇਖੋ ਵੀਰ ਜੀ, ਦੋ ਦੰਦ ਵੱਛੀ ਦੱਸਦਾ ਵੀਰ, ਪਹਿਲਾ ਸੂਆ। ਬਹੁਤ ਚੰਗੀ ਵੱਛੀ ਆ, ਥਣ ਲੇਵੇ ਦੀ ਵੀ ਬਹੁਤ ਸਾਫ਼ ਆ, ਥਣ ਥੂਨ ਦੀ ਕੁਆਲਿਟੀ ਬਹੁਤ ਚੰਗੀ ਆ ਜੀ। ਜਾਂਦੇ ਵੀਰ ਜੀ, ਲੰਮੀ ਤੋਰਦਾ।
ਦੰਦ ਵੀ ਵਿਖਾ ਦਿਓ ਵੀਰ ਜੀ ਦੇ।
ਠੀਕ ਹੈ ਜੀ, ਵਿਖਾ ਲਓ। ਲੈ ਆਓ ਵੀਰ ਜੀ।
ਠੰਡੀ ਬੜੀ ਹੈ ਵੀਰ ਜੀ, ਵੇਖੋ। ਤੇ
ਠੀਕ ਹੈ ਜੀ, ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਵੈੜ ਬਹੁਤ ਸ਼ਾਨਦਾਰ ਆ, ਚਮਕ ਵਾਲੀ ਹੈ ਵੈੜ, ਚੰਗੀ ਥਣ ਭਾਂਡੇ ਵਾਲੀ। ਕਿੰਨਾ ਦੁੱਧ ਚਵਾ ਦੂ ਵੀਰ ਜੀ ਵੱਛੀ?
ਦੁੱਧ ਪੰਜੀ ਕਿੱਲੇ ਵੀਰ ਜੀ ਚਵਾ ਸਕਦੀ ਚੰਗੀ ਖਸਮ ਕੋ ਚਲ ਗਈ ਇੱਕ ਸੇ ਵਾਲੇ ਕੋ।
ਆ ਪੰਜੀ ਕਿਲੋ ਚਵਾ ਜੂਗੀ।
ਹਾਂਜੀ ਹਾਂਜੀ, ਬਾਕੀ ਉਮਰ ਦੇ ਹਿਸਾਬ ਨਾਲ ਵੀਹ ਤੋਂ ਪਲੱਸ ਵੀ ਚੱਲੀ ਆ ਤੇ ਬੜਾ ਦੁੱਧ ਹੈ ਵੀਰ ਜੀ।
ਠੀਕ ਆ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ,
ਕਿੱਡੀ ਵੱਛੀ ਵੀਰ ਜੀ, ਚਵਾਉਣਾ ਵੀ ਚਾਹੀਦਾ ਇਹਨੂੰ।
ਚਵਾਉਣਾ ਵੀਰ ਜੀ, ਬਰੀਡ ਨੇ ਦੁੱਧ ਕੱਢਣਾ ਵਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਬਾਕੀ ਇਹ ਵੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਕਿਸੇ ਗੱਲੋਂ ਵੀ।
ਠੀਕ ਆ ਜੀ,
ਹਾਂਜੀ, ਐ ਵਿਖਾਓ ਥਾਂ ਤੁਹਾਨੂੰ ਬਹੁਤ ਟੌਪ ਦਾ ਬਣਾਉਂਦੀ ਵੱਛੀ ਚਵਾਈ ਚ।
ਠੀਕ ਹੈ ਜੀ।
ਹਾਂਜੀ,
ਹਾਂਜੀ, ਕੀ ਮੁੱਲ ਆ ਵੀਰ ਜੀ ਇਹਦਾ?
ਮੁੱਲ ਮੰਗਣ ਵੀਰ ਜੀ ਲੰਨ ਵੈਲ ਤੁਸੀਂ ਰੋਜ਼ ਪਾਉਂਦੇ ਜੇ ਤੇ ਵੇਂਦੇ ਵੀ ਜੇ ਲੋਕਾਂ ਦੇ ਡੇਢ ਡੇਢ ਲੋਕ ਮੰਗਦੇ, ਇੱਕ ਵੀਹ ਮੰਗਦੇ ਆ, ਲੱਖ ਚ ਮਾਨਤਾਨ ਹੋ ਜਾਊਗਾ।
ਹਾਂਜੀ, ਲੱਖ ਚੋਂ ਮਾਨਤਨ ਕਰ ਦੋਗੇ?
ਹਾਂਜੀ,
ਕਰ ਹੀ ਦੋ ਵੀਰ ਜੀ, ਕਿੰਨੇ ਦੀ ਦੇ ਦੋਗੇ? ਪੱਕੀ ਹਾਂ ਨਾ ਜਿਹੜੀ?
ਪਚਾਨਵੇਂ ਦੀ ਵੀਰ ਜੀ ਦੇ ਦਾਂਗੇ, ਪਚਾਨਵੇਂ ਦੀ,
ਚੁਰਾਨਵੇਂ ਹਜ਼ਾਰ ਦੀ। ਚਲੋ ਚੁਰਾਨਵੇਂ ਦੀ ਦੇ ਦਿਓ ਹਨਾ।
ਚੁਰਾਨਵੇਂ ਦੇ ਦਾਂਗੇ ਵੀਰ ਜੀ, ਤੁਸੀਂ ਕਹਿ ਤਾ ਤੇ ਕੋਈ ਗੱਲ ਨਹੀਂ।
ਹਾਂ, ਬਾਕੀ ਕੋਈ ਵੀ ਵੀਰ ਇੱਥੇ ਚੱਲ ਕੇ ਆਊਗਾ ਤਾਂ ਮਾਨਤਨ ਜ਼ਰੂਰ ਕਰਿਓ ਹੋਰ ਹਨਾ ਜੀ।
ਪੂਰਾ ਹੋਊਗਾ ਵੀਰ ਜੀ, ਪੂਰਾ ਹੋਊਗਾ।
ਠੀਕ ਆ ਜੀ।
ਹਾਂਜੀ ਹਾਂਜੀ,
ਕੋਈ ਵੀਰ ਫੋਨ ਲਾਵੇ, ਵੀਰ ਕਹਿੰਦਾ ਮਾਨਤਨ ਪੂਰਾ ਹੋਊਗਾ। ਆ ਗਈ ਦੂਜੇ ਨੰਬਰ ਤੇ।
ਇਹ ਹਾਂਜੀ ਹਾਂਜੀ, ਇਹ ਵੀ ਵੀਰ ਜੀ ਸੂਈ ਆ ਅੱਜ ਦੂਜਾ ਡੰਗ ਸੂਈ ਇਹਨੂੰ।
ਅੱਛਾ ਅੱਛਾ ਜੀ।
ਹਾਂਜੀ, ਇਹ ਤੁਹਾਡੇ ਸਾਹਮਣੇ ਹੁਣੇ ਆਈ, ਇਹਨੇ ਸੁਣਾ ਸੁਣੂ ਕਰਾਉਣਾ ਇਹਦਾ ਵੀ, ਤੇ ਫਿਰ ਤੁਹਾਨੂੰ ਵੀ ਛੇਤੀ ਜਾਣ ਕਰਕੇ ਉਹ ਕਰਕੇ ਕਿਹਾ ਚਲ ਇਦਾਂ ਪਾ ਦਿੰਦੇ ਆ।
ਹਾਂਜੀ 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 ਹਾਂਜੀ।
ਇਹਦੇ ਕੋਲ ਵੀਰ ਜੀ ਹੋਣੀ ਪੰਦਰਾਂ ਕਿਲੋ ਬੋਲਾ ਜੇ।
ਪੰਦਰਾਂ ਕਿਲੋ ਬੋਲਾ।
ਹਾਂਜੀ ਹਾਂਜੀ, ਦੁੱਧ ਵੀਹ ਤੋਂ ਪਲੱਸ ਚੱਲੂਗੀ ਇਹ ਵੀ। ਤਾਂ ਤੁਹਾਨੂੰ ਬਹੁਤ ਸਪੈਸ਼ਲ ਲੱਗਾ ਇਹਨੂੰ ਵੀ, ਬਾਕੀ ਨਹਾਇਓ ਕਰਾਉਣ ਵਾਲੀ ਜੇ।
ਠੀਕ ਆ ਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ।
ਹਾਂਜੀ
ਇਹ ਕੱਲ੍ਹ ਦੀ ਸੂਈ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਕੱਲ ਦੀ ਸੂਈ ਆ।
ਬੱਚਾ ਕੀ ਆ ਗਿਆ ਇਹਦਾ?
ਬੱਚਾ ਹੈ ਵੀਰ ਜੀ।
ਆ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ,
ਖੋਲੋ ਵੀਰ ਜੀ, ਖੋਲੋ।
ਆ ਵੇਖੋ ਵੀਰ ਜੀ, ਕੱਲ ਦੀ ਸੂਈ ਆ, ਵੱਛਾ ਆ ਗਿਆ ਮਗਰ, ਤਾਜੀ ਸੂਈ ਬਿਲਕੁਲ ਹੀ। ਵੇਖੋ ਵੀਰ ਜੀ, ਥਣ ਭਾਂਡਾ ਬਹੁਤ ਸਾਫ਼ ਆ ਵੈੜ ਦਾ। ਬਾਕੀ ਵੀਰ ਕਹਿੰਦਾ ਚਲੋ ਥੋੜੀ ਨਵਾਲਣ ਵਾਲੀ ਵੱਛੀ, ਬਹੁਤ ਸ਼ਾਨਦਾਰ ਵੈੜ ਆ।
ਬਾਕੀ ਆਈ ਵੀਰ ਜੀ ਪੈਂਡੇ ਆ ਨਾ, ਤੁਹਾਨੂੰ ਪਤਾ ਪੈਂਡੇ ਦੇ ਵਿੱਚ ਡੰਗਰ ਥੋੜਾ ਜਿਹਾ ਹੋਰ ਸਾਰਾ ਲੱਗਦਾ ਵਾ।
ਹਾਂਜੀ ਹਾਂਜੀ ਹਾਂਜੀ। ਐਨ ਮਾੜਾ ਇੱਕ ਵਾਰੀ ਘੁਮਾਇਓ ਇਹਨੂੰ, ਫੇਸ ਕੁਆਲਿਟੀ ਵਿਖਾ ਦਿਓ, ਫੇਸ ਕੁਆਲਿਟੀ ਵਿਖਾ ਦਿਓ ਇਹਨੂੰ।
ਬੱਚੇ ਕਰਕੇ ਵੀਰ ਜੀ ਕਾਹਲੀ ਪੈਂਦੀ ਥੋੜੀ ਜੀ।
ਘੁਮਾ ਲਓ, ਘੁਮਾ ਲਓ, ਘੁਮਾ ਲਓ, ਘੁਮਾ ਲਓ ਜੀ। ਲੈ ਆਓ, ਲੈ ਆਓ, ਲੈ ਆਓ, ਲੈ ਆਓ, ਜਾਣ ਦਿਓ। ਹਾਂਜੀ ਵੀਰ ਜੀ, ਕਿੰਨਾ ਦੁੱਧ ਚਵਾਜੂ ਵੀਰ ਜੀ ਇਹ?
ਦੁੱਧ ਵੀਰ ਜੀ ਵੀਹ ਤੋਂ ਪਲੱਸ ਹੀ ਚਵਾਏਗੀ ਇਹ।
ਵੀਹ ਪਲੱਸ ਚੱਲੂ।
ਹਾਂਜੀ ਹਾਂਜੀ।
ਠੀਕ ਹੈ, ਚਵਾਈ ਚੂਈ ਇੱਕ ਨੰਬਰ।
ਚਵਾਈ ਵੀਰ ਜੀ ਐ ਟੌਪ ਕਲਾਸ ਇੱਕ ਨੰਬਰ ਹੋਊਗੀ, ਕਿਸੇ ਡੰਗਰ ਦੀ ਚਵਾਈ ਨਾ ਫੇਲ ਹੋਊਗੀ, ਸੂਏ ਦੀ, ਗੱਬਨ ਦੀ, ਜਿੱਦਾਂ ਮਰਜੀ ਕੋਈ।
ਠੀਕ ਹੈ ਜੀ, ਹੈ ਠੰਡੀ ਸੀਲ ਬਿਲਕੁਲ।
ਪੂਰੀ ਠੰਡੀ ਵੀਰ ਜੀ, ਤੁਹਾਨੂੰ ਪਤਾ ਲੱਤ ਮਾਰਨ ਵਾਲੀ ਕੁਆਲਿਟੀ ਨਹੀਂ ਹੈਗੀ ਤੇ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਹੈ ਇਹਦਾ ਵੀਰ ਜੀ?
ਮੁੱਲ ਸੱਤਰ ਕਰਦੇ, ਪੈਂਹਠ ਦੀ ਜਸ਼ਨ ਹੋ ਜੂਗੀ।
ਪੈਂਹਠ ਹਜ਼ਾਰ ਦੀ
ਹਾਂਜੀ ਹਾਂਜੀ।
ਕਰ ਦਿਓ ਮਾਨਤਾਨ ਹੋਰ ਵੀ।
ਕੋਈ ਨਹੀਂ ਵੀਰ ਜੀ, ਹੋ ਜਾਊਗਾ ਮੌਕੇ ਤੇ, ਕੋਈ ਗੱਲ ਨਹੀਂ।
ਠੀਕ, ਕੋਈ ਵੀਰ ਫੋਨ ਲਾਵੇ, ਬਾਕੀ ਵੀਰ ਕਹਿੰਦਾ ਮਾਨਤਾਨ ਹੋਰ ਕਰਾਂਗੇ।
ਹਾਂਜੀ, ਜ਼ਰੂਰ ਜ਼ਰੂਰ ਵੀਰ ਜੀ ਹੋਊਗਾ।
ਠੀਕ ਆ ਜੀ।
ਹਾਂਜੀ।
ਆ ਗਈ ਤੀਜੇ ਨੰਬਰ ਤੇ ਵਛੀ, ਦੋ ਦੰਦ ਵਛੀ ਆ।
ਇਹ ਵੀ ਵੀਰ ਜੀ ਦੋ ਦੰਦ ਹੈ ਵੱਛੀ, ਦਸ ਬਾਰਾਂ ਦਿਨ ਦੀ ਕੱਚੀ ਹੈ ਸਿਰਫ, ਤੇ ਸੀਲ ਠੰਡੀ ਇਹ ਵੀ ਬਹੁਤ ਹੈ।
ਠੀਕ ਹੈ ਜੀ,
ਥਾਂ ਵਿਖਾ ਦਿਓ ਕਿਦਾਂ ਸਪੈਸ਼ਲ ਬਣਾਉਂਗੀ ਪਹਿਲਾਂ ਵੱਛੀ, ਥਣ ਵੀ ਬਹੁਤ ਸੀਲ ਠੰਡੀ ਬਹੁਤ ਹੈ, ਸੀਲੀਆਂ ਬਹੁਤ ਹੈ, ਪਿਓਰ ਦੋ ਦੰਦ ਹੈ ਮੂੰਹ ਤੇ।
ਠੀਕ ਹੈ ਜੀ। ਇਹ ਦੋ ਦੰਦ ਵੱਛੀ ਆ ਜੀ।
ਹਾਂਜੀ ਹਾਂਜੀ। ਬਾਕੀ ਇੱਧਰ ਅੱਗੋਂ ਤੋਂ ਵਿਖਾਓ, ਦਿਨ ਦੰਦ ਕਰੂਗੀ, ਬਣੂਗੀ ਬਹੁਤ ਸੋਹਣੀ ਵੱਛੀ ਆ ਵੇਖੋ।
ਖੋ ਖੋਲੋ ਖੋਲੋ ਵੀਰ ਜੀ। ਠੀਕ ਹੈ ਜੀ। ਆ ਵੇਖੋ ਵੀਰ ਜੀ, ਥਣ ਬਹੁਤ ਵਧੀਆ ਕੱਢਣ ਦੀ ਆ। ਖੋਲੋ ਜੀ। ਵੇਖੋ ਵੀਰ ਜੀ, ਚੰਗੀ ਵੱਛੀ ਆ, ਚਮਕ ਵਾਲੀ ਆ, ਰਾਜੀ ਵੀ ਫੁੱਲ ਆ ਵੱਛੀ, ਕੱਦ ਕਾਠ ਦੀ ਬਹੁਤ ਵਧੀਆ ਨੇ।
ਇਹਦੀ ਉਮਰ ਕੁਝ ਨਹੀਂ ਹੈ ਵੀਰ ਜੀ, ਦੋ ਦੰਦ ਆ ਪਿਓਰ ਆ ਵੇਖੋ,
ਉਮਰ ਹਾਂਜੀ। ਠੀਕ ਹੈ ਜੀ।
ਆਹ ਵਿਖਾਓ।
ਆ ਵੇਖੋ ਵੀਰ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ। ਜਾਣ ਦਿਓ। ਕਿੰਨਾ ਦੁੱਧ ਚਵਾਜੂ ਵੀਰ ਜੀ ਇਹ ਪਹਿਲਣ?
ਦੁੱਧ ਵੀਰ ਜੀ ਨੂੰ ਆਪਾਂ ਵੀਹ ਨੇ ਕਹਿੰਦੇ, ਸਤਾਰਾਂ ਨੇ ਕਹਿੰਦੇ, ਪੰਦਰਾਂ ਕਿਲੋ ਦੁੱਧ ਰਮਾਨ ਨਾਲ ਚਵਾਊਗੀ, ਰਮਾਨ ਦੇ ਨਾਲ ਹੀ ਤੇ ਮੈਂ ਕਿਹਾ ਜਰਸੀ ਰੰਗ ਹੈ, ਦੁੱਧ ਨੇ ਚਵਾਣਾ ਚਵਾਣਾ ਪੰਦਰਾਂ ਸੋਲਾਂ ਕਿਲੋ।
ਠੀਕ ਹੈ, ਚੌਦਾਂ ਪੰਦਰਾਂ ਲੀਟਰ ਭਰਾਜੂ। ਠੀਕ ਹੈ ਜੀ।
ਹਾਂਜੀ।
ਆ। ਬਾਕੀ ਕ੍ਰੋਸ ਆਏ ਆ ਕਿ ਗਰਮੀ ਗੁਰਮੀ ਤੋਂ ਬਹੁਤ ਵਧੀਆ ਨੇ, ਹਨਾ ਜੀ?
ਨਹੀਂ, ਜਿਆਦਾ ਤਕਰੀਬਨ ਜਰਸੀ ਜੀ ਮੰਡੀ ਆ, ਮੰਨ ਲਓ ਨੱਬੇ ਪਰਸੈਂਟ ਜਰਸੀ ਆ, ਦਸ ਪਰਸੈਂਟ ਹੀ ਮਾੜੀ ਮਿਕਸ।
ਹਾਂਜੀ, ਜਰਸੀ ਚ ਹੁੰਦੀ ਆ। ਹਾਂਜੀ, ਬਿਲਕੁਲ ਬਿਲਕੁਲ। ਕ੍ਰੋਸ, ਹਾਂਜੀ,
ਬਾਕੀ ਇਹ ਆ ਵੀ ਗਰਮੀ ਨਹੀਂ ਬਣਾਉਣ ਵਾਲੀ, ਬਣੂਗੀ ਪੂਰੀ ਓਡੀ ਆ ਗੋਡਾ ਚੜਾ ਕਰੀ ਫਿਰੂਗੀ।
ਬਿਲਕੁਲ ਬਿਲਕੁਲ।
ਹਾਂਜੀ,
ਵੀਰ ਜੀ, ਕੀ ਮੁੱਲ ਆ ਇਹਦਾ?
ਮੁੱਲ ਵੀ ਜੀ ਸੱਠ ਕਰਦੇ ਹਾਂ, ਨਾ ਜਿਹੜੀ ਪਚਵੰਜਾ ਦੀ ਹੋਣੀ ਆ।
ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਕੋਈ ਨਹੀਂ, ਹੋ ਜੂਗਾ ਮੌਕੇ ਦੇ ਵੀਰ ਜੀ।
ਠੀਕ ਹੈ, ਬਾਕੀ ਫਿਰ ਵੀ ਮਾਨਤਾਨ ਵੀਰ ਜੀ ਜ਼ਰੂਰ ਕਰਿਓ। ਬਹੁਤ ਚੰਗੀ ਵੱਛੀ ਆ, ਜਰਸੀ ਕ੍ਰੋਸ ਚ ਆ ਗਈ।
ਹਾਂਜੀ, ਪਲੀ ਚੰਗੀ ਬਹੁਤ ਹੈ ਵੀਰ ਜੀ, ਠੰਡੀ ਧੀਰੀ ਬਹੁਤ ਹੈ, ਵੇਖੋ ਜਿੱਦਾਂ ਮਰਜ਼ੀ ਹੱਥ ਲਾਈਏ ਤੇ ਕੋਈ ਪਤਾ ਨਹੀਂ ਇਹਨੂੰ।
ਠੀਕ ਹੈ ਜੀ, ਕ੍ਰੋਸ ਵੱਛੀ ਆ ਗਈ ਹੈ, ਜਰਸੀ ਕ੍ਰੋਸ, ਵਧੀਆ ਚੰਗੀ ਹੈ ਜੀ। ਥਣ ਥੁਣ ਬਹੁਤ ਵਧੀਆ ਕੱਢਣ ਦੀ। ਆ ਗਈ ਚੌਥੇ ਨੰਬਰ ਤੇ ਜੀ।
ਤੇ ਹਾਂਜੀ, ਇਹ ਵੀ ਵੀਰ ਜੀ ਚਾਰ ਦੰਦ ਆ, ਪਹਿਲਾਂ ਵੱਛੀ ਆ।
ਪਹਿਲਣ ਵੱਛੀ ਆ, ਚਾਰ ਦੰਦ ਆ।
ਹਾਂ, ਤੁਹਾਨੂੰ ਇਹਦਾ ਵੀ ਵੇਖੋ ਬਹੁਤ ਸਪੈਸ਼ਲ ਲੱਗਾ।
ਠੀਕ ਹੈ ਜੀ।
ਡਰਦੀ ਡਰਦੀ ਆ, ਲੱਤ ਨਹੀਂ ਮਾਰਦੀ ਵੀ।
ਡਰਦੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਖੋਲੋ ਵੀਰ ਜੀ, ਖੋਲੋ ਜੀ, ਖੋਲੋ।
ਆਹ ਵੇਖੋ,
ਲੈ,
ਬਣੂਗੀ ਇਹ ਵੀ ਬਹੁਤ ਸੋਹਣੀ, ਇੰਨੀ ਗਾਂ ਇੰਨੀ ਪਛਾਂ ਵੱਛੀ, ਥਾਂ ਥੂੰ ਬਹੁਤ ਸਪੈਸ਼ਲ ਲੱਗਾ ਇਹਨੂੰ।
ਠੀਕ ਹੈ ਜੀ। ਪਹਿਲਾ ਸੂਆ ਹੈ ਨਾ ਵੀਰ ਜੀ ਇਹ?
ਪਹਿਲੇ ਸੂਏ ਚਾਰ ਦੰਦ ਵੀਰ ਜੀ ਇਹ ਵੀ।
ਆ ਵੇਖੋ ਵੀਰ ਜੀ, ਪਹਿਲਾ ਸੂਆ, ਚਾਰ ਦੰਦ ਆ ਵੈੜ। ਰਾਜੀ ਰੂਜੀ ਬਹੁਤ ਵਧੀਆ ਵੱਛੀ ਆ, ਕੱਦ ਕਾਠ ਦੇ ਵੀ ਵਧੀਆ ਨੇ। ਠੀਕ ਹੈ ਜੀ, ਠੀਕ ਹੈ,
ਬਹੁਤ ਸੀਲ ਠੰਡੀ ਆ, ਤਾਂ ਕਾਲੀ ਨਾ ਪਵੇ, ਲੱਤ ਨਹੀਂ ਚੁੱਕਦੀ।
ਬਿਲਕੁਲ।
ਆ ਵੇਖੋ, ਥਾਂ ਥੂੰ ਐ ਸਪੈਸ਼ਲ ਲੱਗਾ ਪੂਰਾ।
ਠੀਕ ਹੈ ਜੀ, ਤੋਰ ਦੋ ਵੀਰ ਜੀ।
ਹਾਂਜੀ,
ਹਾਂਜੀ ਵੀਰ ਜੀ, ਮੁੱਲ
ਮੁੱਲ ਇਹਦਾ ਵੀ ਜੀ ਸੱਠ ਕਰਦੇ ਆ ਤੇ ਇਹ ਵੀ ਹਾਂ ਨਾ ਪਚਵੰਜਾ ਦੇ ਦਾਂਗੇ। ਦੁੱਧ ਦੇ ਵੀ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਦਊਗੀ।
ਪਚਵੰਜਾ ਹਜ਼ਾਰ ਦੇ। ਠੀਕ ਆ ਜੀ, ਬਾਕੀ ਆਏ ਗਏ ਵੀਰ ਦਾ ਹੋਰ ਮਾਨਤਾਨ ਹੋ ਜੂ।
ਹਾਂਜੀ, ਹੋ ਜੂਗਾ ਥੋੜਾ ਬਹੁਤਾ ਜੀ ਮੌਕੇ ਮਾਨਤਾ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ
ਆ ਵੱਡੀ ਵੈੜ ਆ ਗਈ ਵੀਰ ਜੀ।
ਹਾਂਜੀ ਹਾਂਜੀ, ਇਹ ਵੀ ਜੀ ਦੂਜੇ ਸੂਬੇ, ਪਹਿਲੇ ਸੂਬੇ ਚ ਪੰਜ ਲੀਟਰ ਦੁੱਧ ਭਰਦੀ ਰਹੀ ਆ।
ਅੱਛਾ ਜੀ,
ਬਹੁਤ ਜ਼ਿਆਦਾ ਚੰਗੀ ਵਸੀ, ਦਿਨ ਸਿਰਫ ਦਾ ਖੜਦੀ ਆ, ਬਣੂ ਤੈਨੂੰ ਵੀ ਬਹੁਤ ਸੀਲ ਠੰਡੀ, ਥਣ ਤੁਹਾਨੂੰ ਸਾਰਾ ਸਪੈਸ਼ਲ ਲੱਗਾ।
ਬਿਲਕੁਲ।
ਬਾਕੀ ਪਾਲ ਜੋੜ ਬੜਾ, ਤੈਂ ਗੈਂ ਲੈ ਤੈਂ ਮੈਂ ਲੈ ਲਈ, ਇੱਕੋ ਚੀਜ਼ ਹੈ।
ਠੀਕ ਆ ਜੀ, ਖੋਲੋ ਵੀਰ ਜੀ, ਖੋਲੋ।
ਹਾਂਜੀ,
ਆ ਵੇਖੋ ਵੀਰ ਜੀ, ਬਹੁਤ ਸ਼ਾਨਦਾਰ ਵੈੜ ਆ।
ਮਈਆਂ ਵਾਂਗੂ ਪਲੀ ਆ ਪੂਰੀ,
ਬਿਲਕੁਲ ਬਿਲਕੁਲ। ਤੋਰ ਦੇ, ਤੋਰ ਦੇ, ਲੰਮੀ ਤੋਰ ਦੇ ਵੀਰ ਜੀ। ਲੈ ਆਓ ਵੀਰ ਜੀ।
ਠੰਡੀ ਸੀਲ ਬੜੀ ਆ ਵੀਰ ਜੀ। ਵੇਖੋ ਬਣ ਬਣ ਵੀ ਐਂ ਦੱਸੂਗੀ ਇੱਕ ਵਾਰੀ ਲੇਵੇ ਦੇ ਨਾਲ ਆਪਣੇ ਤੇ ਪੂਰੇ ਤੇ ਰੇਤ ਪਾ ਕੇ ਬਹਾਉਣਾ ਨਹੀਂ ਥੱਲੇ।
ਠੀਕ ਆ ਜੀ, ਬਿਲਕੁਲ। ਠੀਕ ਆ ਜੀ,
ਆਪੈ ਮੇਲੇ ਆਪੇ ਕਰ ਵੇਖੈ, ਬਿਨ ਸਤਿਗੁਰ ਬੂਝ ਨ ਪਾਈਐ। ਇਕ ਸ਼ਬਦ ਵਿਚਾਰ ਸਦਾ ਜਨ ਜਾਗੇ, ਇਕ ਮਾਇਆ ਮੋਹਿ ਸੋਇ ਰਹੇ ਅਭਾਜੈ।
ਬਹੁਤ ਵਧੀਆ ਵੱਛੀ ਹੈ ਜੀ, ਦੁੱਧ ਦੱਧ ਦਾ ਰਿਕਾਰਡ ਵੀ ਚੰਗਾ ਵੀਰ ਦੱਸਦਾ। ਦਿਨ ਕਿੰਨੇ ਦੱਸਿਆ ਵੀਰ ਜੀ ਲੈ ਜੂ?
ਦਿਨ ਵੀਰ ਜੀ ਇਹਦੇ ਵੀ ਦਸ ਤੋਂ ਬਾਰਾਂ ਦਿਨ ਆ।
ਦਸ ਤੋਂ ਬਾਰਾਂ ਦਿਨ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਕੀ ਮੁੱਲ ਹੈ ਇਹਦਾ ਵੀਰ ਜੀ?
ਮੁੱਲ ਤਾਂ ਪਤਾ ਵੀਰ ਜੀ ਮੰਗਣ ਨੂੰ ਭਾਵੇਂ ਜਿੰਨਾ ਮਰਜ਼ੀ ਮੰਗ ਲਓ, ਇੱਕ ਵੀਹ ਮੰਗ ਲਓ, ਦਸ ਵੀ ਮੰਗ ਲਓ, ਲੱਖ ਦਾ ਹੀ ਮਾਨਤਾਨ ਹੋ ਜਾਊਗਾ।
ਲੱਖ ਚੋਂ ਕਿੰਨੇ ਦੀ ਹੋ ਜੀ ਵੀਰ ਜੀ ਪੱਕੀ?
ਹਾਂਜੀ ਹਾਂਜੀ। ਇੱਕੋ ਰੇਟ ਤੇ ਜਾਂ ਤਾਂ ਪਚਾਨਵੇਂ ਦੇ ਦਾਂਗੇ ਵੀਰ ਜੀ ਵੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕੋਈ ਆ ਕੇ ਤਸੱਲੀ ਕਰੇ।
ਠੀਕ ਹੈ ਜੀ।
ਕਈ ਵੀਰ ਕਹਿੰਦੇ ਨਾ ਕਦੇ ਕੱਦ ਕੁੱਦ- ਕੱਦ ਕਿੱਡਾ ਕੁ ਹੁੰਦਾ ਵਾ, ਤੇ ਅਸੀਂ ਅਗਲੇ ਆਖਿਆ ਕਿ ਜਿੱਦਾਂ ਵੀਡੀਓ ਹੁੰਦਾ ਹੋਊਗਾ, ਕੱਦ ਵਿੱਚ ਕੋਈ ਫਰਕ ਨਾ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਵੇਖੋ, ਕਹੇ ਵੀ ਵੀਰ ਨੂੰ ਹਰ ਇੱਕ ਵੀਰ।
ਪੂਰੀ ਫੁੱਲ ਵੱਡੀ ਆ, ਸੀਲ ਠੰਡੀ ਪੂਰੀ ਆ, ਗਰਮੀ ਨਹੀਂ ਬਣਾਉਣ ਵਾਲੀ ਮਾਸਾਂ ਵੀ।
ਬਿਲਕੁਲ।
ਮੇਨ ਗੱਲ ਹੁੰਦੀ ਇਹ ਕਿ ਮਿਕਸ ਗਾਂ ਠੰਡੀ ਨਹੀਂ ਹੁੰਦੀ, ਤੇ ਇਹ ਵੇਲੇ ਐਂ ਬਰਫ ਵਰਗੀ ਆ, ਕੋਈ ਇਹਨੂੰ ਪਤਾ ਨਹੀਂ, ਭਾਵੇਂ ਦੋਵੇਂ ਬੰਦੇ ਬਹਿ ਜਾਏ, ਇਦਾਂ ਹੀ ਗਾੜੀ ਗਾਲੀ ਪੈ ਜਾਊਗੀ, ਗਾਂ ਲਾਤਾਂ ਨੀ ਚੁੱਕੂਗੀ।
ਹਾਂ, ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਵੀਰ ਜੀ, ਤੁਸੀਂ ਆਪ ਖੁਦ ਆਓ।
ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਕੋਈ ਗੱਲ ਨਹੀਂ ਵੀਰ ਜੀ, ਜਿੱਦਾਂ ਮਰਜ਼ੀ ਆਓ।
ਹਾਂਜੀ, ਆਓ, ਆਪਣੀ ਪਾਸ ਕਰੋ ਚਵਾਈ ਵਾਲਾ।
ਚੋਈ ਆ ਜਿਹੜੀ ਚੋ ਕੇ ਖੜੋ, ਜਿਹੜੀ ਗੱਭਣ ਆ ਥਾਣੇ ਵੇਖ ਕੇ ਖੜੋ।
ਬਿਲਕੁਲ ਬਿਲਕੁਲ ਜੀ, ਇਹ ਵੀਰ ਜੀ ਤੁਹਾਡਾ ਫਰਜ਼ ਬਣਦਾ ਵਾ, ਇੱਥੇ ਆਓ, ਆਪਣੀ ਚਵਾਈ ਕਰੋ, ਪਾਸ ਕਰੋ।
ਹਾਂਜੀ ਹਾਂਜੀ ਹਾਂਜੀ। ਬ ਇੱਥੋਂ ਦੀ ਵੀਰ ਜੀ ਗਰੰਟੀ ਆਪਾਂ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ। ਜੇ ਕੋਈ ਉਦਾਂ ਹੀ ਮੰਗਵਾਉਣੀ ਚਾਹੁੰਦਾ, ਜਿਹੜੀ ਕੋਈ ਸੂਈ ਵੀ ਦੁੱਧ ਦੀ, ਉਹਦੇ ਵੀ ਆਪਣੀ ਗਰੰਟੀ ਹੋਊਗੀ ਅਗਲੇ ਘਰ ਦੀ।
ਠੀਕ ਹੈ ਜੀ।
ਹਾਂਜੀ।
ਆਪਣਾ ਦੱਸ ਦਿਓ, ਨਾਮ ਦੱਸ ਦਿਓ ਵੀਰ ਜੀ।
ਨਾਂ ਵਿੱਚ ਸ਼ਿਵਦਿਆਲ ਸਿੰਘ, ਪਿੰਡ ਚੋਗਾਵਾਂ ਰੂਪਾ ਜੀ ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਥਨ ਨਗਰ।
ਹਾਂਜੀ, ਫੋਨ ਨੰਬਰ ਦੱਸ ਦਿਓ।
ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਠੀਕ ਆ ਜੀ। ਵੇਖੋ ਜੀ, ਬਹੁਤ ਚੰਗੀਆਂ ਵੈੜਾਂ ਨੇ। ਬਾਕੀ ਆਓ ਇੱਥੇ ਆ ਆ ਕੇ ਚਵਾਈ ਕਰੋ ਜੀ, ਗੱਬਨ ਨੂੰ ਪਾਸ ਕਰੋ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਤੁਹਾਨੂੰ ਵੀਡੀਓ ਵੀਰ ਜੀ ਵਿਖਾਈ ਜਾਵੇ। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।